ਸਭ ਤੋਂ ਪਹਿਲਾਂ ਦੂਰੋਂ ਨੇੜੇ ਆਏ ਮੇਰੇ ਸੰਘਰਸ਼ੀ ਸਾਥੀਓ, ਨਾਅਰਿਆਂ ਦਾ ਦਈਏ ਗੱਜ ਕੇ ਜਵਾਬ। ਜੈ ਭੀਮ, ਜੈ ਭੀਮ। ਅੱਜ ਭਾਰਤ ਦੇ ਇਤਿਹਾਸ ਦਾ ਉਹ ਮਹਾਨ ਦਿਨ, ਜਿਸ ਦਿਨ ਬਾਬਾ ਭੀਮ ਰਾਓ ਅੰਬੇਦਕਰ ਨੇ ਇਸ ਧਰਤੀ ਦੇ ਉੱਤੇ ਜਨਮ ਲਿਆ। ਬਾਬਾ ਭੀਮ ਰਾਓ ਅੰਬੇਦਕਰ ਇੱਕ ਉਹ ਪਰਿਵਾਰ ਦੇ ਵਿੱਚੋਂ ਉੱਠੇ, ਜਿਹੜੇ ਪਰਿਵਾਰ ਦੇ ਲਈ ਪੜ੍ਹਾਈ ਦਾ ਸੁਪਨਾ ਦੂਰ ਦੂਰ ਤੱਕ ਵੀ ਪੂਰਾ ਨਹੀਂ ਸੀ ਹੋ ਸਕਦਾ। ਮੈਂ ਕੁਝ ਚੰਦ ਗੱਲਾਂ ਕਰਕੇ ਜਿਹੜੀ ਆਪਣੀ ਜ਼ੁਬਾਨ ਨੂੰ ਵਿਸ਼ਰਾਮ ਦੇ ਦੂੰ, ਪਰ ਇਹ ਗੱਲਾਂ ਕਰਨੀਆਂ ਬੜੀ ਜ਼ਰੂਰੀ ਨੇ। ਸਾਡੇ ਵਿੱਚ ਸਾਡੇ ਇਸ ਮੁਲਕ ਦੀ ਰੀੜ੍ਹ ਦੀ ਹੱਡੀ ਭਾਵ ਨੌਜਵਾਨ ਸਾਥੀ ਬੈਠੇ ਆ, ਸਾਡੇ ਬੱਚੇ ਬੈਠੇ ਆ, ਜਿਹੜੇ ਪੜ੍ਹਾਈਆਂ ਪੜ੍ਹਦੇ ਆ, ਉਹਨਾਂ ਨੂੰ ਮੈਂ ਸਕੋਪ ਦੱਸਣਾ ਚਾਹੁੰਦਾ ਵਾਂ। ਅੱਜ ਅਸੀਂ ਇੱਕ ਚੰਗੇ ਟੇਬਲ ਤੇ ਬਹਿ ਕੇ, ਚੰਗੀ ਯੂਨੀਫਾਰਮ ਪਾ ਕੇ, ਪੱਖੇ ਥੱਲੇ ਬਹਿ ਕੇ ਆਪਣੀ ਪੜ੍ਹਾਈ ਪੜ੍ਹਦੇ ਆ, ਪਰ ਇਹ ਸਾਰਾ ਕੁਝ ਬਾਬਾ ਭੀਮ ਰਾਓ ਅੰਬੇਦਕਰ ਦੇ ਕਿਸਮਤ ਦੇ ਹਿੱਸੇ ਨਹੀਂ ਆਇਆ। ਤੇ ਇਸੇ ਕਰਕੇ ਉਹਨਾਂ ਨੇ ਕਿਸਮਤ ਨੂੰ ਠੁੱਡਾ ਮਾਰਿਆ ਤੇ ਆਪਣੇ ਆਪ ਤੇ ਭਰੋਸਾ ਕਰਨ ਦੀ ਗੱਲ ਆਖੀ। ਉਹ ਜਦੋਂ ਪੜ੍ਹਾਈ ਕਰਨ ਦੇ ਲਈ ਜਾਂਦੇ ਸੀ ਤਾਂ ਆਪਣੇ ਨਾਲ ਇੱਕ ਸੇਬਿਆਂ ਦੀ ਬੋਰੀ, ਜੋ ਲਿਖਾਰੀ ਲਿਖਦੇ ਆ ਕਿ ਉਹ ਆਪਣੇ ਨਾਲ ਲੈ ਕੇ ਜਾਂਦੇ ਸੀ। ਸਕੂਲ ਦੇ ਵਿੱਚ ਪਏ ਘੜੇ ਵਿੱਚੋਂ ਪਾਣੀ ਪੀਣ ਦਾ ਅਧਿਕਾਰ ਨਹੀਂ ਸੀ। ਬਾਬਾ ਭੀਮ ਰਾਓ ਅੰਬੇਦਕਰ ਨੂੰ ਇਸ ਗੱਲ ਕਰਕੇ ਵੀ ਕੁੱਟਿਆ ਗਿਆ ਕਿ ਤੂੰ ਉਸ ਘੜੇ ਦੇ ਵਿੱਚੋਂ ਪਾਣੀ ਕਿਉਂ ਪੀਤਾ? ਇੱਕ ਧਨੰਜੇ ਕੀਰ, ਜਿਨ੍ਹਾਂ ਦੀ ਬਾਬਾ ਭੀਮ ਰਾਓ ਅੰਬੇਦਕਰ ਦੇ ਨਾਲ ਮੁਲਾਕਾਤਾਂ ਹੋਈਆਂ, ਉਹਨਾਂ ਨੇ ਵੀ ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ ਇੱਕ ਵਾਰ ਮੀਂਹ ਦਾ ਮੌਸਮ ਸੀ, ਬਾਬਾ ਭੀਮ ਰਾਓ ਅੰਬੇਦਕਰ ਸਕੂਲ ਤੋਂ ਜਦੋਂ ਆਪਣੇ ਘਰ ਆ ਰਹੇ ਸੀ ਤਾਂ ਅਚਾਨਕ ਮੀਂਹ ਤੇਜ਼ ਹੋਇਆ, ਇੱਕ ਕੰਧ ਦਾ ਸਹਾਰਾ ਲੈ ਕੇ ਖੜ੍ਹ ਗਏ। ਉਸ ਘਰ ਦੀ ਮਾਲਕਣ ਜਦੋਂ ਘਰ ਤੋਂ ਬਾਹਰ ਨਿਕਲੀ, ਉਸ ਨੇ ਦੇਖਿਆ ਕਿ ਇੱਕ ਸ਼ੂਦਰ ਦਾ ਬੱਚਾ ਮੇਰੀ ਕੰਧ ਨਾਲ ਲੱਗ ਕੇ ਖੜ੍ਹਾ ਵਾ। ਉਸ ਨੇ ਬਾਬਾ ਭੀਮ ਰਾਓ ਅੰਬੇਦਕਰ ਤੋਂ ਪੁੱਛਿਆ ਕਿ ਤੂੰ ਇਸ ਕੰਧ ਨਾਲ ਕਿਉਂ ਖੜ੍ਹਾ ਵਾ? ਤਾਂ ਬਾਬਾ ਭੀਮ ਰਾਓ ਅੰਬੇਦਕਰ ਨੇ ਆਖਿਆ ਕਿ ਮੀਂਹ ਜ਼ਿਆਦਾ ਵਾ, ਤਾਂ ਕਰਕੇ ਮੈਂ ਬਾਛੜ ਤੋਂ ਰੁਕਣ ਦੇ ਲਈ, ਮੇਰੀਆਂ ਕਿਤਾਬਾਂ ਗਿੱਲੀਆਂ ਨਾ ਹੋ ਜਾਣ, ਮੇਰੇ ਕੱਪੜੇ ਗਿੱਲੇ ਨਾ ਹੋ ਜਾਣ, ਤਾਂ ਕਰਕੇ ਇਸ ਕੰਧ ਦਾ ਸਹਾਰਾ ਲਿੱਤਾ। ਤਾਂ ਇਸ ਗੱਲ ਕਰਕੇ ਵੀ ਬਾਬਾ ਭੀਮ ਰਾਓ ਅੰਬੇਦਕਰ ਨੂੰ ਜਲੀਲ ਹੋਣਾ ਪਿਆ। ਅੱਜ ਬੱਚਿਓ, ਜੇ ਤੁਹਾਨੂੰ ਵਜ਼ੀਫੇ ਇਹ ਸਾਰੀਆਂ ਸੁਸਾਇਟੀਆਂ ਦੇ ਰਹੀਆਂ ਨੇ ਤੇ ਇਹਦਾ ਇੱਕੋ ਇੱਕ ਮਕਸਦ ਆ ਕਿ ਤੁਸੀਂ ਕੱਲੇ ਕੱਲੇ ਬਾਬਾ ਭੀਮ ਰਾਓ ਅੰਬੇਦਕਰ ਬਣ ਕੇ ਇਸ ਇਤਿਹਾਸ ਦੇ ਪੰਨਿਆਂ ਤੇ ਗੱਜੋ। ਕਿਉਂਕਿ ਬਾਬਾ ਭੀਮ ਰਾਓ ਅੰਬੇਦਕਰ ਇੱਕ ਗੱਲ ਆਖਦੇ ਨੇ ਕਿ ਗਿਆਨ ਸ਼ੇਰਨੀ ਦਾ ਉਹ ਦੁੱਧ ਹੈ, ਜਿਹੜਾ ਪੀਵੇਗਾ ਉਹ ਦਿਹਾੜੇਗਾ। ਬਾਬਾ ਭੀਮ ਰਾਓ ਅੰਬੇਦਕਰ, ਤੁਸੀਂ ਇਹ ਸੋਚੋ, ਜਦੋਂ ਇਹ ਗੱਲ ਆਖਣ ਦੇ ਲਈ ਮਜਬੂਰ ਹੋ ਜਾਣ ਕਿ ਜੇਕਰ ਮੈਂ ਆਪਣੀ ਕੌਮ ਨੂੰ ਬਣਦੇ ਹੱਕ ਨਾ ਦਵਾ ਸਕਿਆ ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਖਤਮ ਕਰ ਲਵਾਂਗਾ, ਉਹਨਾਂ ਦੇ ਕੀ ਜਜ਼ਬਾਤ ਹੋਣੇ ਨੇ, ਉਹਨਾਂ ਦੇ ਕੀ ਸੁਪਨੇ ਹੋਣੇ ਨੇ ਆਪਣੀ ਕੌਮ ਨੂੰ ਲੈ ਕੇ? ਉਹ ਇੱਕ ਗੱਲ ਆਖਦੇ ਆ ਕਿ ਮੇਰਾ ਜਿਹੜਾ ਕਾਫਲਾ ਮੈਂ ਰੱਖੇ ਛੱਡ ਚੱਲੇ ਆ। ਮੈਂ ਆਉਣ ਵਾਲੇ ਵਾਰਸਾਂ ਤੋਂ ਉਮੀਦ ਕਰਦਾ ਵਾਂ ਕਿ ਇਹ ਜਿਹੜਾ ਕਾਫਲਾ ਅੱਗੇ ਲੈ ਕੇ ਜਾਣਗੇ, ਜੇ ਕਿਸੇ ਕਾਰਨਾਂ ਕਰਕੇ ਕਾਫਲਾ ਅੱਗੇ ਨਾ ਵੀ ਵਧ ਸਕਿਆ ਤਾਂ ਮੈਨੂੰ ਪੂਰਨ ਤੌਰ ਤੇ ਆਸ ਆ ਕਿ ਕਾਫਲਾ ਕਦੇ ਪਿੱਛੇ ਨਹੀਂ ਮੁੜੇਗਾ। ਪਰ ਬੜੀ ਸ਼ਰਮ ਦੀ ਗੱਲ ਆ ਕਿ ਸਾਡੀ ਸਟੇਟ ਪੰਜਾਬ ਸੂਬਾ, ਸਾਡੇ ਪੰਜਾਬ ਦੇ ਅੱਧੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਬਾਬਾ ਭੀਮ ਰਾਓ ਅੰਬੇਦਕਰ ਹੈ ਕੌਣ। ਸਾਡੇ ਬਾਬਾ ਭੀਮ ਰਾਓ ਅੰਬੇਦਕਰ ਨੂੰ ਇੱਕ ਖਾਸ ਵਿਅਕਤੀਗਤ, ਇੱਕ ਖਾਸ ਜਾਤ ਦਾ ਆਗੂ ਬਣਾ ਕੇ ਸੌਂਪ ਦਿੱਤਾ ਗਿਆ। ਮੈਂ ਉਹ ਲੋਕਾਂ ਤੋਂ ਸਵਾਲ ਪੁੱਛਣਾ ਚਾਹੁੰਦਾ ਹਾਂ, ਆਰਟੀਕਲ 19(1) ਦਾ ਇਹ ਫਰੀਡਮ ਆਫ ਸਪੀਚ ਤੇ ਇੰਪ੍ਰੈਸ਼ਨ ਦੀ ਸਾਨੂੰ ਆਜ਼ਾਦੀ ਦਿੰਦਾ, ਤਾਂ ਕੀ ਇਹ ਇਕੱਲੇ ਐਸਸੀ ਲੋਕਾਂ ਦੇ ਹਿੱਸੇ ਆਇਆ? ਰਾਈਟ ਟੂ ਐਜੂਕੇਸ਼ਨ ਦਾ ਜਿਹੜਾ ਅਧਿਕਾਰ ਦਿੰਦਾ ਵਾ, ਤਾਂ ਕੀ ਇਹ ਸਾਡੇ ਲੋਕਾਂ ਦੇ ਹਿੱਸੇ ਆਇਆ? ਸੋ ਉੱਠੋ ਪੰਜਾਬੀਓ, ਇਹ ਉੱਠਣ ਦਾ ਵੇਲਾ। ਸੰਤ ਰਾਮ ਉਦਾਸੀ ਵੀ ਲਿਖਦੇ ਆ, ਉੱਠ ਕਿਰਤੀਆ ਉੱਠ ਓਏ, ਉੱਠਣ ਦਾ ਵੇਲਾ, ਜੜ੍ਹ ਜ਼ਾਲਮ ਦੀ ਪੁੱਟ ਓਏ, ਪੁੱਟਣ ਦਾ ਵੇਲਾ। ਇਹ ਵੇਲਾ ਆ ਗਿਆ, ਕਿਉਂਕਿ ਅੱਜ ਸਮੇਂ ਦੀਆਂ ਸਰਕਾਰਾਂ ਬਿਆਨ ਦਾਗ ਰਹੀਆਂ ਨੇ ਕਿ ਸਾਨੂੰ 400 ਸੀਟਾਂ ਦੇ ਦਿਓ, ਅਸੀਂ ਸੰਵਿਧਾਨ ਖਤਮ ਕਰ ਦਾਂਗੇ, ਰੀਮਾਰਕ ਕਰ ਦਾਂਗੇ, ਅਸੀਂ ਸੰਵਿਧਾਨ ਦਾ ਮੁੜ ਨਿਰਮਾਣ ਕਰ ਦਾਂਗੇ। ਪਰ ਮੈਂ ਉਹ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਬਾਬਾ ਭੀਮ ਰਾਓ ਅੰਬੇਦਕਰ ਦੇ ਖੂਨ ਪਸੀਨੇ ਨਾਲ ਬਣਿਆ ਸੰਵਿਧਾਨ ਤੁਸੀਂ ਛੱਡੋ, ਤੁਹਾਡੀਆਂ ਪੁਸ਼ਤਾਂ ਵੀ ਇੱਕ ਪਾਸੇ ਹੁਣ ਖੜ ਜਾਣ, ਸੰਵਿਧਾਨ ਨਹੀਂ ਬਦਲ ਸਕਦੀਆਂ। ਕੀ ਇਹ ਸੰਵਿਧਾਨ ਕੱਲੇ ਸਾਡੇ ਲਈ ਆ? ਅੱਜ ਸਾਡੇ ਲੋਕ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ ਵਾਂ, ਸਾਡੇ ਜਿਹੜੇ ਥਾਂ ਦੇ ਉੱਤੇ ਅਸੀਂ ਲਾਲ ਲਕੀਰਾਂ ਵਾਲੀਆਂ ਥਾਵਾਂ ਤੇ ਰਹਿੰਦੇ ਆ, ਸਾਡੇ ਕੋਲ ਮਕਾਨਾਂ ਦੀਆਂ ਰਜਿਸਟਰੀਆਂ ਨਹੀਂ, ਫਿਰ ਅਸੀਂ ਇਸ ਮੁਲਕ ਦੇ ਜਿਹੜੇ ਵਸਿੰਦੇ ਉਹ ਤੋਂ ਹੋ ਗਏ? ਮੈਂ ਬੇਨਤੀ ਇਹ ਕਰਦਾ ਵਾਂ ਕਿ ਜੇਕਰ ਬਾਬਾ ਭੀਮ ਰਾਓ ਡਾਕਟਰ ਸਾਹਿਬ ਦੀ ਸੋਚ ਨੂੰ ਬਚਾ ਲਓਗੇ ਤਾਂ ਪੰਜਾਬੀਓ ਬਚ ਜਾਓਗੇ, ਨਹੀਂ ਤਾਂ ਉਹ ਸਮਾਂ ਦੂਰ ਨਹੀਂ ਜਦੋਂ ਦੁਬਾਰਾ ਤੋਂ ਸਾਡੇ ਨਾਲ ਉਹ ਵਿਹਾਰ ਹੋਣਗੇ ਜਿਹੜੇ ਮਨੂ ਸਮ੍ਰਿਤੀਆਂ ਲਾਗੂ ਕਰਨ ਨੂੰ ਫਿਰਦੇ ਆ। ਸੋ ਮੈਨੂੰ ਜਿਹੜੇ ਸਾਡੇ ਵਿਦਿਆਰਥੀ ਬੈਠੇ ਆ, ਮੈਨੂੰ ਇਹ ਬਾਹਾਂ ਖੜੀਆਂ ਕਰਕੇ ਜ਼ਰੂਰ ਨਾਅਰੇ ਦਾ ਜਵਾਬ ਦੇਣ ਕੱਲੇ ਵਿਦਿਆਰਥੀ ਕਿ ਪੜ੍ਹਨਾ ਵੀ ਆ, ਬਾਬਾ ਭੀਮ ਰਾਓ ਅੰਬੇਦਕਰ ਵੀ ਬਣਨਾ ਵਾ, ਆਈਏਐਸ ਵੀ ਬਣਨਾ ਵਾ, ਪੀਸੀਐਸ ਵੀ ਬਣਨਾ ਵਾ, ਇਹ ਕੁਰਸੀਆਂ ਦੇ ਉੱਤੇ ਸਾਡੇ ਨਿਆਣੇ ਬੈਠਣਗੇ ਤੇ ਇਸ ਲਈ ਅਸੀਂ ਤਿਆਰ ਬਰ ਤਿਆਰ ਆ। ਜੈ ਭੀਮ, ਜੈ ਭੀਮ। ਸੋ ਇੱਥੇ ਨਾਲ ਹੀ ਮੈਂ All India SC ST Association Indian Overseas Bank ਦੇ ਤਮਾਮ ਸਾਡੇ ਟੀਮ ਮੈਂਬਰ ਬੈਠੇ ਆ, ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਮੇਰੇ ਬੜੇ ਹੀ ਹਰਮਨ ਪਿਆਰੇ, ਮੇਰੇ ਹਰਦਿਲ ਅਜੀਜ਼ ਸਰਦਾਰ ਜਗਜੀਤ ਸਿੰਘ ਜੀ ਹਲਵਾਰਾ, ਜੋ ਬਤੌਰ ਸੇਵਾ ਨਿਭਾ ਰਹੇ ਆ ਬੈਂਕ ਦੇ ਵਿੱਚ, ਮੈਂ ਉਹਨਾਂ ਦਾ ਵੀ ਧੰਨਵਾਦ ਇਸ ਗੱਲ ਲਈ ਕਰਦਾ ਕਿ ਉਹਨਾਂ ਦੇ ਯਤਨਾਂ ਸਦਕਾ ਤੁਹਾਡੇ ਵਰਗੇ ਬੜੇ ਉੱਚੇ ਸੁੱਚੇ ਲੋਕਾਂ ਦੇ ਜਿਹੜਾ ਦਰਸ਼ਨ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸੋ ਆਓ ਦੁਬਾਰਾ ਦੋਹੇ ਬਾਹਾਂ ਖੜੀਆਂ ਕਰੀਏ। ਜੈ ਭੀਮ, ਜੈ ਭੀਮ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।